ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਜੀ ਬੀਬੀ ਜੀ?
ਅਸੀਂ ਅੰਮ੍ਰਿਤਸਰ ਕੋਟ ਖਾਲਸਾ ਤੋਂ ਆਏ ਆ ਜੀ।
ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਕੁਝ ਇਸ ਦਰ ਤੋਂ ਬਹੁਤ ਕੁਝ ਮਿਲਿਆ ਵਾਹਿਗੁਰੂ ਜੀ, ਜੋ ਨਹੀਂ ਸੀ ਚਾਹਿਆ ਉਹ ਵੀ ਮਿਲਿਆ ਸਾਨੂੰ।
ਕੀ ਕਹਿਣਾ ਚਾਹੋਗੇ ਇੱਥੇ ਆ ਹੂੰ
ਨਿਮਾਣਿਆ ਤੂੰ ਮਾਣ। ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਣ। ਨਚੀਜ ਅਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਕੋ ਕੁਰਬਾਨ।
ਚੁਪਹਿਰਾ ਸਾਹਿਬ ਬਾਰੇ।
ਚੁਪਹਿਰਾ ਸਾਹਿਬ ਵਾਸਤੇ ਵਾਹਿਗੁਰੂ ਜੀ ਇਹੋ ਕਹਿਣਾ ਚਾਹੁੰਦੇ ਆ ਕਿ ਜਿੰਨੀ ਵੀ ਸੰਗਤ ਆ ਰਹੀ ਹੈ ਨਾ, ਬਹੁਤ ਜ਼ਿਆਦਾ ਕਿਰਪਾ ਹੋ ਰਹੀ ਆ।
ਹਰ ਜੀਉ ਹਰ ਜੀਉ ਨਿਮਾਣਿਆ ਤੂੰ ਮਾਣਾ। ਗਈ ਬਹਾਣ ਬੰਦੀ ਛੋੜ ਨੰਕਾਰ ਦੁਖ ਦਾ, ਨਿਮਾਣਿਆ ਤੂੰ ਮਾਣਾ। ਗਈ ਬਹਾਣ ਬੰਦੀ ਛੋੜ ਨੰਕਾਰ ਦੁਖ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਚੁਪਹਿਰੇ ਦੇ ਵਿੱਚ ਹਾਜ਼ਰੀ ਭਰ ਰਹੀ ਹੈ ਸਾਰੀ ਸੰਗਤ। ਸਾਰੀ ਸੰਗਤ ਵੱਡੇ ਭਾਗਾਂ ਲਈ ਹੈ। ਔਰ ਤੁਸੀਂ ਦੇਖੋ, ਪਿਛਲੇ ਦੋ ਸਾਲ ਤੋਂ ਚੁਪਹਿਰਾ ਤੇ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ ਸੀ, ਪਰ ਜਿਹੜੀ ਗੁਰਦੁਆਰੇ ਦੀ ਬਾਉਂਡਰੀ ਵਾਲਾਂ ਦੇ ਅੰਦਰ ਅੰਦਰ ਸੰਗਤ ਬਹਿੰਦੀ ਸੀ। ਚੁਪਹਿਰਾ ਬੜੀ ਦੇਰ ਤੋਂ ਚੱਲ ਰਿਹਾ ਸੀ, ਪਰ ਦੋ ਸਾਲਾਂ ਤੋਂ ਬਾਬਾ ਦੀਪ ਸਿੰਘ ਜੀ ਦੀ ਇੰਨੀ ਕਿਰਪਾ ਹੋ ਗਈ ਹੈ, ਕੱਲਾ ਪੰਜਾਬ ਭਰ ਚੋਂ ਨਹੀਂ, ਕੱਲਾ ਅੰਮ੍ਰਿਤਸਰ ਚੋਂ ਨਹੀਂ, ਹਰਿਆਣਾ, ਜੰਮੂ, ਹਿਮਾਚਲ ਤੋਂ ਸੰਗਤਾਂ, ਦਿੱਲੀ ਤੋਂ ਸੰਗਤਾਂ, ਰਾਜਸਥਾਨ ਤੋਂ ਸੰਗਤਾਂ, ਜਿਹੜੇ ਭਾਰਤ ਦੇ ਵੱਖੋ ਵੱਖ ਇਲਾਕਿਆਂ 'ਚੋਂ ਸੰਗਤਾਂ ਵੱਡੀ ਗਿਣਤੀ 'ਚ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਹੈ ਔਰ ਝੋਲੀਆਂ ਭਰ ਭਰ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਲੈ ਕੇ ਜਾਂਦੀ ਹੈ। ਤੁਸੀਂ ਦੇਖੋ, ਹੁਣ ਦੋ ਤਿੰਨ ਦਿਨ ਪਹਿਲਾਂ ਨਵਾਂ ਸਾਲ ਸੀ ਤੇ ਮੈਂ ਕਿਹਾ ਨਵੇਂ ਸਾਲ ਵਾਲੇ ਦਿਨ ਦਰਸ਼ਨ ਕਰਨ ਆਏ ਆ ਤੇ ਚੁਪਹਿਰਾ ਸਾਹਿਬ ਵਾਲੀ ਸੰਗਤ ਵਰਗਾ ਹਾਲ ਸੀਗਾ ਕਿ ਇੰਨੀ ਸੰਗਤ ਹੀ, ਕਿੰਨਾ ਲੰਬੀ ਲਾਈਨਾਂ ਦੇ ਵਿੱਚ ਆ ਕੇ ਜਿਹੜੇ ਦਰਸ਼ਨ ਸਾਨੂੰ ਕਰਨੇ ਪਏ।
ਹੁਣ ਅੱਗੇ ਬਾਬਾ ਜੀ ਦਾ ਦਿਹਾੜਾ ਆ ਰਿਹਾ ਛੱਬੀ ਦਾ, ਸਤਾਈ ਦਾ, ਤੇ ਫਿਰ ਸੰਗਤਾਂ ਦੇ ਜਿਹੜੀਆਂ ਵਾ ਇਸੇ ਤਰ੍ਹਾਂ ਜੜ ਚੜ੍ਹਦੀ ਕਲਾ ਦੇ ਵਿੱਚ ਦਰਸ਼ਨ ਕਰਨਗੀਆਂ।
ਮੁਰਾਦਾਂ ਪੂਰੀਆਂ ਹੁੰਦੀਆਂ ਜੀ?
ਬਿਲਕੁਲ ਜੀ, ਬਾਬਾ ਦੀਪ ਸਿੰਘ ਜੀ ਦਾ ਦਰ ਹੀ ਇਸ ਤਰ੍ਹਾਂ ਦਾ ਵਾ, ਐਡੀ ਵੱਡੀ ਗਿਣਤੀ 'ਚ ਸੰਗਤਾਂ ਦਾ ਆਣਾ ਇੱਕ ਪ੍ਰਮਾਣ ਹੈ ਕਿ ਬ- ਜਿਹੜੀ ਹੈ ਸੰਗਤ ਜਿਹੜੀ ਵੱਡੀ ਗਿਣਤੀ 'ਚ ਵਧਣ ਦਾ ਕਾਰਨ ਹੈ ਕਿ ਜਿਨ੍ਹਾਂ ਦੀ ਝੋਲੀਆਂ ਭਰੀਆਂ ਜਾਣ ਡੀਆਂ, ਬਿਮਾਰੀਆਂ ਠੀਕ ਹੋ ਰਹੀਆਂ, ਲੋਕਾਂ ਦੇ ਕਰਜ਼ਿਆਂ 'ਚ ਜਿਹੜੇ ਉਤਰ ਰਹੇ ਆ, ਇਹ ਸਾਰੀਆਂ ਬਾਬਾ ਜੀ ਦੇ ਘਰ ਦੀਆਂ ਬਖਸ਼ਿਸ਼ਾਂ ਨੇ ਜਿਹੜੀਆਂ ਸੰਗਤ ਨੂੰ ਮਿਲ ਰਹੀਆਂ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਜੀ ਬੀਬੀ ਜੀ?
ਅਸੀਂ ਅੰਮ੍ਰਿਤਸਰ ਕੋਟ ਖਾਲਸਾ ਤੋਂ ਆਏ ਆ ਜੀ।
ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਹੁਤ ਕੁਝ ਇਸ ਦਰ ਤੋਂ ਬਹੁਤ ਕੁਝ ਮਿਲਿਆ ਵਾਹਿਗੁਰੂ ਜੀ, ਜੋ ਨਹੀਂ ਸੀ ਚਾਹਿਆ ਉਹ ਵੀ ਮਿਲਿਆ ਸਾਨੂੰ, ਬਹੁਤ ਕੁਝ ਮਿਲਿਆ ਸਾਨੂੰ।
ਕੀ ਕਹਿਣਾ ਚਾਹੋਗੇ ਇੱਥੇ ਆ? ਹੂੰ
ਬਹੁਤ ਸ਼ਰਧਾ ਇਸ ਪਰਮਾਤਮਾ ਨੇ ਸਾਡੇ ਪ੍ਰਤੀ ਜੀ। ਵਾਹਿਗੁਰੂ ਸਭ ਦੀਆਂ ਆਸਾਂ ਪੂਰੀਆਂ ਕਰੇ।
ਕੀ ਹਰ ਰੋਜ਼ ਆਉਂਦੇ ਹੋ ਜੀ?
ਅਸੀਂ ਹਰ ਐਤਵਾਰ ਆਉਂਦੇ ਆ ਜੀ, ਦਸ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ।
ਕਿੰਨਾ ਚਾਅ ਹੁੰਦਾ ਇੱਥੇ ਆਉਣ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਘਰ ਦੇ ਸਾਰੇ ਕੰਮ ਛੱਡ ਕੇ ਕਹੀਦਾ ਪਹਿਲਾਂ ਗੁਰੂ ਘਰ ਚੱਲੀਏ। ਹਾਂਜੀ, ਬਹੁਤ ਕੁਝ ਮਿਲਿਆ ਵਾਹਿਗੁਰੂ ਜੀ, ਬਹੁਤ ਕੁਝ। ਸ਼ੁਕਰ ਪਰਮਾਤਮਾ ਦਾ, ਸ਼ੁਕਰ ਕਰਦੇ ਸੀ ਹਰ ਟਾਈਮ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਜੀ, ਮੈਂ ਵੀ ਹਰ ਹਰ ਐਤਵਾਰ ਦੇ ਐਤਵਾਰ ਚੁਪਹਿਰਾ ਇੱਥੇ ਭਰਦੀ ਹਾਂ। ਮੈਨੂੰ ਉਮੀਦ ਹੈਗੀ ਹੈ ਕਿ ਮੇਰੀਆਂ ਵੀ ਖੁਸ਼ੀਆਂ ਇੱਥੋਂ ਪੂਰੀਆਂ ਹੋਣਗੀਆਂ ਤੇ ਬਹੁਤ ਸਾਰੀਆਂ ਪੂਰੀਆਂ ਹੋਈਆਂ ਜੀ।
ਹੋਈਆਂ ਕੀ ਖੁਸ਼ੀਆਂ ਮੰਗਣ ਆ ਰਹੇ ਹੋ ਇੱਥੇ? ਕਿੰਨੀ ਦੇਰ?
ਮੈਂ ਮੈਨੂੰ ਵਾਹਿਗੁਰੂ ਜੀ ਤੇਰਾਂ ਸਾਲ ਹੋ ਗਏ ਇੱਥੇ ਆਉਂਦਿਆਂ ਨੂੰ।
ਅੱਛਾ,
ਜੀ, ਬਸ ਵਾਹਿਗੁਰੂ ਜੀ ਅੱਗੇ ਇਹ ਅਰਦਾਸ ਆ ਕਿ ਮੈਂ ਠੀਕ ਹੋ ਜਾਵਾਂ।
ਕੀ ਹੋਇਆ, ਕੀ ਦਿੱਕਤ ਕੀ?
ਜੀ, ਮੈਂ ਪੈਰਾਲਾਈਜ਼ ਹਾਂ।
ਅੱਛਾ, ਪਰ ਅੱਗੇ ਨਾਲੋਂ ਫਰਕ ਪੈ ਗਿਆ?
ਜੀ। ਜੀ ਜੀ, ਬਹੁਤ ਫਰਕ ਪਿਆ। ਮੈਂ ਜਦੋਂ ਛੋਟੀ ਸੀ, ਮੈਂ ਬਿਮਾਰ ਹੋ ਗਈ ਸੀ, ਪੂਰੀ ਡੈਡ ਹੋ ਗਈ ਸੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਚੱਲਣ ਲੱਗ ਪਈ ਹਾਂ।
ਹੂੰ ਚੱਲਣ ਲੱਗ ਪਏ ਹੋ।
ਜੀ, ਬਹੁਤ ਖੁਸ਼ੀ, ਬਹੁਤ ਖੁਸ਼ੀ।
ਅੱਜ ਕਿੰਨੀ ਖੁਸ਼ੀ ਹੈ? ਅਪਾਰ ਕਿਰਪਾ ਹੈ ਬਾਬਾ ਜੀ ਦੀ।
ਜੀ ਜੀ ਜੀ।
ਬਹੁਤ ਕਿਰਪਾ ਵਾਹਿਗੁਰੂ ਦੀ, ਬਹੁਤ ਕਿਰਪਾ ਸੱਚੇ।
ਪੈਰਾਲਾਈਜ਼ ਠੀਕ ਹੋ ਗਏ, ਚੁਪਹਿਰਾ ਸਾਹਿਬ ਬਾਰੇ।
ਚੁਪਹਿਰਾ ਸਾਹਿਬ ਵਾਸਤੇ ਵਾਹਿਗੁਰੂ ਜੀ ਇਹੋ ਕਹਿਣਾ ਚਾਹੁੰਦੇ ਆ ਕਿ ਜਿੰਨੀ ਵੀ ਸੰਗਤ ਆ ਰਹੀ ਹੈ ਨਾ, ਬਹੁਤ ਜ਼ਿਆਦਾ ਕਿਰਪਾ ਹੋ ਰਹੀ ਆ।
ਹੂੰ
ਬਾਰਾਂ ਵਜੇ ਤੋਂ ਚਾਰ ਵਜੇ ਤੱਕ ਜਿੰਨੀ ਸੰਗਤ ਬਹਿ ਰਹੀ ਆ ਜਾਂ ਮਹਾਰਾਜ ਦੀ ਰਜ਼ਾ ਰਹਿ ਰਹੀ ਆ, ਬਹੁਤ ਕੁਝ ਮਿਲ ਰਿਹਾ। ਬਹੁਤ ਜ਼ਿਆਦਾ ਕਿਰਪਾ ਹੋ ਰਹੀ ਹੈ ਮਹਾਰਾਜ ਦੀ।
ਕਿੰਨੇ ਸਾਲ ਤੋਂ ਆ ਰਹੇ ਹੋ?
ਤਕਰੀਬਨ ਸਾਲ ਤੋਂ ਨਹੀਂ ਆ ਰਿਹਾ ਮੈਂ, ਸਾਲ ਕੀ ਹੋ ਹੀ ਗਿਆ, ਜ਼ਿਆਦਾ ਸਾਲ ਤੋਂ ਨਹੀਂ, ਸਾਲ ਕੀ ਹੋ ਗਿਆ। ਕਿਰਪਾ ਬੜੀ ਹੈ ਮਹਾਰਾਜ ਦੀ।
ਕਿਵੇਂ ਪਤਾ ਚੱਲਿਆ ਸੀ ਚੁਪਹਿਰਾ ਸਾਹਿਬ ਦਾ?
ਨਹੀਂ, ਅਸੀਂ ਇੱਥੋਂ ਦੇ ਰਹਿਣ ਵਾਲੇ, ਸਾਨੂੰ ਕਿਰਪਾ ਹੀ ਹੈ ਮਹਾਰਾਜ ਦੀ। ਹਾਂਜੀ ਹਾਂਜੀ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਕੀ ਇੱਥੇ ਕਹੋਗੇ ਬਾਬਾ?
ਬਸ ਇਹ ਆ ਕਿ ਜਦੋਂ ਦਾ ਆਉਣ ਲੱਗੇ ਆ, ਉਦੋਂ ਦਾ ਮਤਲਬ ਵਾਹਿਗੁਰੂ ਦੀ ਮਿਹਰ ਹੀ ਆ।
ਹੂੰ
ਹਾਂਜੀ, ਜੋ ਵੀ ਦਿਲੋਂ ਮੰਗਦੇ ਆ, ਜਿਹੜਾ ਵੀ ਕੋਈ ਦੁੱਖ ਹੁੰਦਾ ਆ, ਸਭ ਕੁਝ ਮਿਲਦਾ ਪਿਆ ਵਾ।
ਸਭ ਕੁਝ ਮਿਲਦਾ ਪਿਆ।
ਸਭ ਕੁਝ ਮਿਲਦਾ ਹੈ।
ਹਾਂਜੀ, ਸਭ ਕੁਝ ਮੁਰਾਦ ਪੂਰੀ ਹੁੰਦੀ ਪਈ ਆ। ਜੋ ਚੀਜ਼ ਅਸੀਂ ਪਹਿਲਾਂ ਨਹੀਂ ਵੇਖੀ ਸੀਗੀ, ਉਹ ਸਾਡੀ ਆਸ ਮੁਰਾਦ ਹੁਣ ਪੂਰੀ ਹੋ ਰਹੀ ਆ। ਹਾਂਜੀ।
ਕਦੀ ਸੋਚਿਆ ਸੀ ਇੰਨੀ ਖੁਸ਼ੀਆਂ ਮਿਲਣਗੀਆਂ?
ਨਹੀਂ, ਕਦੇ ਨਹੀਂ ਸੋਚਿਆ।
ਕਦੇ ਨਹੀਂ ਸੋਚਿਆ ਸੀਗਾ ਇਹਨੇ। ਹੁਣ ਮਤਲਬ ਕਿ ਆ ਰਹੇ ਆ, ਜਿੱਦਾਂ ਜਿੱਦਾਂ ਆ ਰਹੇ ਆ, ਸੁੱਖ ਹੀ ਸੁੱਖ ਮਿਲ ਰਿਹਾ ਵਾ। ਉਤਾਰ ਚੜਾਵ ਆਉਂਦੇ ਆ, ਪਰ ਜਦੋਂ ਬਾਬਾ ਜੀ ਦਾ ਨਾਮ ਲਓ, ਬਾਬਾ ਜੀ ਦੇ ਦਰ ਤੇ ਆਓ, ਤਾਂ ਸਾਰਾ ਕੁਝ ਠੀਕ ਹੋ ਜਾਂਦਾ ਵਾ।
ਇੱਥੇ ਆਏ ਕੀ ਸੋਚ ਕੇ ਆਏ ਸੀ?
ਇੱਥੇ ਬਸ ਇਹ ਆ ਕਿ ਬਾਬਾ ਜੀ ਦੇ ਲੜ ਲੱਗ ਜਾਣਾ, ਬਾਬਾ ਜੀ ਦੇ ਬੱਚੇ ਆ, ਆਪੇ ਸਾਂਭਣਗੇ ਬਾਬਾ ਜੀ ਸਾਨੂੰ।
ਤੇ ਹੁਣ ਬੱਚੇ ਬਣ ਕੇ ਰਹਿਣਾ ਸਾਰੀ ਜ਼ਿੰਦਗੀ?
ਹਾਂਜੀ, ਬੱਚੇ ਬਣ ਕੇ ਰਹਿਣਾ ਸਾਰੀ ਜ਼ਿੰਦਗੀ।
ਹਾਂਜੀ।
ਠੀਕ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਬਾਰੇ?
ਮੈਂ ਇੱਥੇ ਆਈ ਆਈ ਹਾਂ, ਮੇਰਾ ਮਕਾਨ ਨਹੀਂ ਸੀ ਬਣਦਾ ਪਿਆ, ਮੈਂ ਬਹੁਤ ਸਾਲਾਂ ਤੋਂ ਕੋਸ਼ਿਸ਼ ਕਰ ਰਹੀ ਸੀ।
ਹੂੰ
ਮੈਂ ਤੇ ਹਾਜ਼ਰੀਆਂ ਭਰੀਆਂ, ਮੇਰਾ ਮਕਾਨ ਬਣ ਰਿਹਾ ਹੁਣ।
ਹੂੰ
ਮਹਾਰਾਜ ਦੀ ਕਿਰਪਾ ਹੋਈ ਬਹੁਤ ਬਹੁਤ, ਮੇਰੇ ਸਾਰੇ ਕਾਰਜ ਰਾਸ ਕੀਤੇ ਮਹਾਰਾਜ ਨੇ।
ਕੀ ਕਹੋਗੇ ਇਸ ਜਗ੍ਹਾ ਬਾਰੇ, ਇੱਥੇ ਬਾਰੇ?
ਇਸ ਜਗ੍ਹਾ ਬਾਰੇ ਕੀ ਕਹਿ ਸਕਦੇ ਹਾਂ, ਕੋਈ ਸ਼ਬਦ ਹੀ ਨਹੀਂ ਹੈਗੇ ਸਾਡੇ ਕੋਲ ਕਹਿਣ ਵਾਸਤੇ।
ਹੂੰ
ਮਹਾਰਾਜ ਦੀ ਬੜੀ ਮਿਹਰ ਹੈ, ਬਹੁਤ ਬਖਸ਼ਿਸ਼ ਹੈ ਇੱਥੇ।
ਕਿੱਥੇ ਰਹਿੰਦੇ ਜੀ?
ਲੁਧਿਆਣੇ, ਲੁਧਿਆਣੇ ਤੋਂ ਆਉਂਦੇ।
ਅੱਛਾ, ਤੇ ਲੁਧਿਆਣੇ ਤੋਂ ਆਉਂਦੇ ਉੱਥੇ ਤੇ ਹਰ ਐਤਵਾਰ ਆਉਂਦੇ ਹੋ?
ਹਰ ਇਤਵਾਰ ਨਹੀਂ ਆਉਂਦੀ, ਜਦੋਂ ਹਰ ਮਹੀਨੇ ਆਉਂਦੀ ਹਾਂ, ਜਦੋਂ ਟਾਈਮ ਮਿਲ ਜਾਏ, ਜਦੋਂ ਛੁੱਟੀ ਮਿਲ ਜਾਏ, ਉਦੋਂ ਆ ਜਾਂਦੀ ਹਾਂ।
ਹੂੰ
ਹਾਂਜੀ, ਵੈਸੇ ਮੈਂ ਛੇ ਚੁਪਹਿਰੇ ਲਗਾਏ ਸੀਗੇ ਤੇ ਹਾਜ਼ਰੀਆਂ ਭਰੀਆਂ ਸੀ ਚੁਪਹਿਰਾ ਸਾਹਿਬ ਵਿੱਚ।
ਹਾਂਜੀ, ਤੇ ਕੀ ਕਹਿਣਾ ਚਾਹੋਗੇ ਸੰਗਤ ਨੂੰ, ਕੀ ਅਪੀਲ ਕਰਨਾ ਚਾਹੋ?
ਹਾਂਜੀ, ਸੰਗਤ ਨੂੰ ਇਹ ਕਹਿਣਾ ਚਾਹਾਂਗੀ ਕਿ ਸੰਗਤ ਨਾਲ ਜੁੜੋ, ਸੰਗਤ ਵਿੱਚ ਜੁੜਿਆ ਬਹੁਤ ਕੁਝ ਮਿਲਦਾ, ਸਭ ਕੁਝ ਮਿਲਦਾ।
ਹੂੰ
ਸੰਗਤ ਨਾਲ ਜੁੜਿਆ ਸਭ ਕੁਝ ਮਿਲਦਾ, ਮਹਾਰਾਜ ਦੇ ਘਰ ਹੀ ਸਭ ਕੁਝ ਹੈ।
ਕਦੀ ਸੋਚਿਆ ਸੀ ਆਪਣਾ ਘਰ ਹੋਏਗਾ?
ਸੋਚਿਆ ਨਹੀਂ ਸੀ, ਮਤਲਬ ਕਿੰਨੇ ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਸੀਗੇ, ਬਣ ਹੀ ਨਹੀਂ ਰਿਹਾ ਸੀ।
ਹੂੰ
ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ, ਜਿਵੇਂ ਚੁਪਹਿਰੇ, ਜਿਵੇਂ ਲਾਸਟ ਚੁਪਹਿਰੇ ਦੀ ਭੋਗ ਪਿਆ, ਹਾਜ਼ਰੀ ਭਰੀ, ਅਗਲੇ ਐਤਵਾਰ ਤੋਂ ਮੇਰਾ ਮਕਾਨ ਬਣਨਾ ਸ਼ੁਰੂ ਹੋ ਗਿਆ। ਮਹਾਰਾਜ ਨੇ ਐਸੀ ਮਿਹਰ ਕੀਤੀ।
ਇੱਥੇ ਆਉਂਦੇ ਰਹੋਗੇ?
ਹਾਂਜੀ, ਬਿਲਕੁਲ ਬਿਲਕੁਲ, ਮਹਾਰਾਜ ਜ਼ਿੰਦਗੀ ਸਮਰਪਣ ਹੈ ਜੀ।
ਜ਼ਿੰਦਗੀ ਸਮਰਪਣ।
ਬਹੁਤ ਕਿਰਪਾ ਹੈ ਜੀ, ਜਦੋਂ ਵੀ ਅਸੀਂ ਜੋ ਵੀ ਕੁਝ ਮੰਗਦੇ ਹਾਂ, ਸ਼ਰਧਾ ਭਾਵਨਾ ਨਾਲ ਸਭ ਕੁਝ ਦਿੰਦੇ ਨੇ।
ਹੂੰ
ਸੱਚੇ ਮਨ ਨਾਲ ਆਓ, ਮਹਾਰਾਜ ਦੇ ਦਰਸ਼ਨ ਕਰੋ, ਸਭ ਕੁਝ ਮਿਲਦਾ।
ਹੂੰ
ਇਹਨਾਂ ਦੀ ਅਪਾਰ ਕਿਰਪਾ ਹੈ। ਦੂਰੋਂ ਦੂਰੋਂ ਤੋਂ ਸੰਗਤਾਂ ਆਈਆਂ ਨੇ, ਆਪਣੇ ਹਿਰਦੇ ਵਿੱਚ ਉਹਨਾਂ ਦਾ ਵਾਸ ਕਰਦੀਆਂ ਨੇ। ਜੈ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ।
ਵਾਹਿਗੁਰੂ ਜੀ, ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਇੱਥੇ ਆਏ?
ਬਹੁਤ ਮਿਹਰਬਾਨੀ ਹੈ ਬਾਬਾ ਜੀ। ਬਾਬਾ ਜੀ ਇੱਥੇ ਚੜ੍ਹਦੀ ਕਲਾ ਵਾ, ਸਾਰੇ ਆਏ ਆ, ਸਾਰੀ ਸੰਗਤ ਆਉਂਦੀ ਇੱਥੇ, ਖੁਸ਼ੀਆਂ ਲੈਣ ਆਉਂਦੀ, ਖੁਸ਼ੀਆਂ ਲੈ ਕੇ ਜਾਂਦੀ ਹੈ।
ਹੂੰ
ਚੜ੍ਹਦੀ ਕਲਾ ਰਹਿੰਦੀ, ਮਹਾਰਾਜ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ।
ਇੱਕ ਚੁਪਹਿਰਾ ਸਾਹਿਬ ਤੁਸੀਂ ਆਏ ਹੋ ਇੱਥੇ, ਕਿੰਨੀ ਦੇਰ ਤੋਂ ਆ ਰਹੇ, ਕੀ ਕਹੋਗੇ?
ਸਵੇਰੇ ਅਸੀਂ ਬਾਰਾਂ ਵਜੇ ਤੋਂ ਪਹਿਲਾਂ ਦੇ ਆਏ ਹੋਏ ਹਾਂ ਤੇ ਬਹੁਤ ਆਨੰਦ ਪ੍ਰਾਪਤ ਕੀਤਾ, ਮਹਾਰਾਜ ਦੀ ਖੁਸ਼ੀਆਂ ਪ੍ਰਾਪਤ ਕੀਤੀਆਂ ਆ, ਬੜਾ ਮਨ ਖੁਸ਼ ਹੁੰਦਾ ਚੁਪਹਿਰਾ ਸਾਹਿਬ ਤੇ ਆ ਕੇ ਜੀ।
ਹੂੰ ਹੂੰ
ਚਾਰ ਵਜੇ ਤੱਕ ਹੁੰਦਾ ਜੀ, ਚਾਰ ਵਜੇ ਸਮਾਪਤੀ ਹੋਣੀ ਹੈ ਜੀ, ਅਰਦਾਸ ਤੋਂ ਬਾਅਦ ਹੁਕਮਨਾਮਾ, ਫਿਰ ਸਮਾਪਤੀ ਹੁੰਦੀ ਹੈ ਜੀ।
ਕਿੰਨਾ ਮਨ ਪ੍ਰਸੰਨ ਹੁੰਦਾ ਜੀ ਇੱਥੇ ਆ?
ਬਹੁਤ ਜੀ ਮਨ ਪ੍ਰਸੰਨ ਹੋਇਆ, ਮਹਾਰਾਜ ਦੀ ਬਹੁਤ ਕਿਰਪਾ ਆ, ਬਹੁਤ ਕਿਰਪਾ ਆ।
ਲੋਕਾਂ ਨੂੰ ਬਾਹਰ ਘੁੰਮਣ ਦਾ ਚਾਅ ਹੁੰਦਾ, ਤੁਹਾਨੂੰ ਕੀ ਚਾਅ ਹੁੰਦਾ ਜੀ?
ਨਹੀਂ, ਸਾਨੂੰ ਤਾਂ ਇਹੀ ਹੈ ਜੀ, ਕਰਮਾਂ ਨਾਲ ਹੀ ਆਇਆ ਜਾਂਦਾ ਜੀ, ਕਰਮਾਂ ਨਾਲ ਹੀ ਸਮਾਂ ਮਿਲਦਾ ਹੈ, ਕਰਮਾਂ ਨਾਲ ਮਹਾਰਾਜ ਸੱਦਦਾ ਤਾਂ ਫੇਰ ਹੀ ਆਈਦਾ ਜੀ।
ਹੂੰ ਹੂੰ ਹਾਂ ਮੈਡਮ, ਕੀ ਕਹਿਣਾ ਚਾਹੋ, ਕਿੰਨੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਇੱਥੇ?
ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਸਾਰੀਆਂ ਹੀ। ਤੇ ਵਧੀਆ ਆ, ਮਤਲਬ ਇੱਕ ਵੱਖਰਾ ਸਕੂਨ ਮਿਲਦਾ ਇੱਥੇ ਆ ਕੇ।
ਹੂੰ ਕਿੰਨੀ ਵੱਡੀ ਜਗ੍ਹਾ ਹੈ ਵਾਲੀ?
ਇਹ ਬਾਬਾ ਦੀਪ ਸਿੰਘ ਜੀ ਦੀ ਜਗ੍ਹਾ ਹੈ, ਬਾਬਾ ਦੀਪ ਸਿੰਘ ਜੀ ਤੋਂ ਉੱਤੇ ਕੋਈ ਵੀ ਨਹੀਂ।
ਸ਼ੁਕਰੀਆ।